ਲਓ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਇੱਕ ਬਾਈ ਨਾ ਇੱਕ ਬਹਿੜ ਲੈ, ਦੋ ਲੈ ਕੇ ਆਏ ਬਾਈ ਡੰਗਰ?
ਦੋ ਜੀ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਮੱਝ ਲੈ ਕੇ ਆਇਆ। ਮੱਝ ਚੈੱਕ ਕਰ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਮੱਝ ਦੀ ਤੁਸੀਂ, ਆਰਡਰ ਚੈੱਕ ਕਰ ਸਕਦੇ ਹੋ ਬਾਈ। ਬਾਈ ਕਿਹੜੇ ਪਿੰਡ ਤੋਂ ਆਏ ਆਪਾਂ?
ਮੱਲੰਗ ਵਾਲੇ ਜੀ।
ਠੀਕ ਆ, ਕਿਹੜਾ ਜ਼ਿਲ੍ਹਾ ਪੈ ਜਾਂਦਾ ਆਪਣਾ?
ਮੋਗਾ ਜੀ।
ਮੋਗਾ ਜ਼ਿਲ੍ਹਾ ਪੈ ਜਾਂਦਾ ਬਾਈ। ਕੀ ਡਿਮਾਂਡ ਕਰਦੇ ਹੋ ਬਾਈ ਮੱਝ ਦੀ?
ਇਹਦਾ ਇੱਕ ਨੱਬੇ ਆ ਜੀ ਮੰਗਦੇ।
ਕਿੰਨਾ ਵੀਰੇ?
ਇੱਕ ਨੱਬੇ।
ਇੱਕ ਲੱਖ ਨੱਬੇ ਹਜ਼ਾਰ ਰੁਪਏ ਮੁੱਲ ਕਰਦਾ ਬਾਈ। ਮੱਝ ਦੇਖ ਸਕਦੇ ਹੋ, ਮੱਝ ਪੂਰੀ ਘੈਂਟ ਤੇ ਸੁਨੱਖੀ ਮੱਝ ਆ।
ਸੋਲਾਂ ਕਿਲੋ ਦੁੱਧ ਤਿਆਰ ਆ ਜੀ।
ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪਿੰਡਾ ਚੈੱਕ ਕਰ ਸਕਦੇ ਹੋ।
ਮਗਰ ਕੱਟੀ ਆ ਜੀ।
ਦੁੱਧ ਦੱਧ ਦੀ ਕੀ ਪੋਜੀਸ਼ਨ ਆ ਬਾਈ?
ਇਹ ਬਾਈ ਸਤਾਰਾਂ ਕਿਲੋ ਦੁੱਧ ਆ ਜੀ ਹੁਣ ਤਿਆਰ।
ਠੀਕ ਹੈ, ਸਤਾਰਾਂ ਕਿਲੋ ਦੁੱਧ ਆ।
ਦੁੱਧ ਆ।
ਕਿੰਨਵੇਂ ਸੂਏ ਹੋਗੀ ਬਾਈ ਇਹ?
ਇਹ ਬਾਈ ਤੀਜਾ ਸੂਆ ਜੀ।
ਤੀਜਾ ਸੂਆ। ਮਗਰ ਇਹਦੇ ਕੀ ਆ?
ਕੱਟੀ ਜੀ।
ਮਗਰ ਕੱਟੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਇੱਕ ਵਾਰੀ ਤੁਹਾਨੂੰ ਆਰਡਰ ਚੈੱਕ ਕਰਕੇ ਹੋਣੇ ਦੇਖ ਸਕਦੇ ਹੋ ਤੁਸੀਂ। ਬਾਈ ਤੋਰ ਕੇ ਦਿਖਾਈ ਮਾੜੀ ਜਿਹੀ। ਦੇਖ ਸਕਦੇ ਹੋ ਬਾਈ, ਫੇਸ ਕੁਆਲਿਟੀ ਚੈੱਕ ਕਰੋ ਮੱਝ ਦੀ। ਮੱਝ ਪੂਰੀ ਸੁਨੱਖੀ ਆ ਮੱਝ, ਦੇਖ ਸਕਦੇ ਹੋ ਤੁਸੀਂ। ਦੇਖੋ ਬਾਈ ਮੱਝ ਕਿੰਨੀ ਤੁਸੀਂ, ਬਹੁਤ ਚੰਗੀ ਤੇ ਸੁਨੱਖੀ ਮੱਝ ਆ ਬਾਈ ਕੋਲੇ। ਇੱਕ ਲੱਖ ਨੱਬੇ ਹਜ਼ਾਰ ਰੁਪਏ ਰੇਟ ਕਰਦਾ ਬਾਈ। ਮਾਨਤਾਨ ਇਹ ਚ ਹੋ ਜੂ ਬਾਈ?
ਕਰਦੇ ਆ ਕਰਦੇ ਆ, ਕੋਈ ਨਹੀਂ ਆਦਾ ਬਾਈ।
ਇੱਕ ਹੋਰ ਆਹ ਬਹਿੜ ਵੀ ਆਪਣੀ ਆ?
ਇਹ ਬੈਡ ਵੀ ਆਪਣੀ।
ਇਹਦੇ ਬਾਰੇ ਵੀ ਦੱਸ ਦੇ ਬਾਈ, ਚਾਨਣਾ ਪਾ ਦੇ। ਕੀ ਦੁੱਧ ਦੀ ਪੋਜੀਸ਼ਨ ਹੈ ਇਹਦੀ?
ਇਹ ਯਾਰ ਬਾਈ ਇਹਦਾ ਵੀਹ ਕਿਲੋ ਵੀਹ ਕਿਲੋ ਦਾ ਪਲੱਸ ਹੀ ਆਈ ਇਹ।
ਵੀਹ ਕਿਲੋ ਦੁੱਧ ਆ ਬਾਈ। ਇਹ ਕਿੰਨੇ ਸੂਏ ਆ ਬਾਈ?
ਇਹ ਤੀ- ਦੂਜੇ ਆ ਜੀ।
ਇਹ ਦੂਜੇ। ਮਗਰ ਇਹਦੇ ਕੀ ਆ?
ਇਹਦੇ ਵੱਛਾ ਜੀ।
ਦੇਖ ਸਕਦੇ ਹੋ ਬਾਈ, ਆਰਡਰ ਚੈੱਕ ਕਰ ਸਕਦੇ ਹੋ। ਵੀਹ ਕਿਲੋ ਬਾਈ ਦੁੱਧ ਦੱਸਿਆ ਬਾਈ। ਕਿੰਨਵੇਂ ਸੂਏ ਦੱਸਿਆ ਬਾਈ?
ਇਹ ਦੂਜੇ ਜੀ।
ਦੂਜੇ ਸੂਏ ਦੱਸਿਆ। ਇਹਦਾ ਕੀ ਡਿਮਾਂਡ ਆ ਬਾਈ?
ਇਹਦਾ ਬਾਈ ਪਚਾਸੀ ਹਜ਼ਾਰ ਰੁਪਈਆ ਜੀ।
ਇਹਦਾ ਪਚਾਸੀ ਹਜ਼ਾਰ ਰੁਪਏ। ਮਾਨਤਾਨ ਇਹਦੇ ਚ ਵੀ ਹੋ ਜੂ ਹਨਾ?
ਹੋ ਜੂ ਬਾਈ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ,
ਬੰਨਿਆ ਬਹੂ ਬਾਈ ਆ ਵੀ ਨਵਾਈ ਜਾਂਦੇ ਆ।
ਚੈੱਕ ਕਰ ਸਕਦੇ ਦੇਖ ਸਕਦੇ ਹੋ ਤੁਸੀਂ। ਬਾਈਆਂ ਤੋਂ ਆਪਾਂ ਕੰਟੈਕਟ ਨੰਬਰ ਪੁੱਛਦੇ ਹਾਂ ਬਾਈ ਬਾਈਆਂ ਦਾ।
ਨੰਬਰ ਕਿੰਨਾ ਫੋਨ ਨੰਬਰ?
ਬਾਈ ਨੰਬਰ ਬੋਲ ਦਿਓ ਆਪਣਾ। ਇੱਕ ਮਿੰਟ।
ਸਤਾਨਵੇਂ ਅੱਠ ਚੌਂਤੀ ਜ਼ੀਰੋ ਚੌਂਤੀ ਉੱਨੀ,
ਆਹ ਨੰਬਰ, ਪਿੰਡ ਕਿਹੜਾ ਸੀ ਬਾਈ?
ਮੱਲੀਆਣਾ, ਜ਼ਿਲ੍ਹਾ ਮੋਗਾ।
ਮੋਗਾ ਬਾਈ। ਬਾਈ ਨੂੰ ਕਾਲ ਕਰ ਲਿਓ। ਬਾਈ ਕੋਲੇ ਇੱਕ ਬਹਿੜ ਖੜੀ ਆ, ਇੱਕ ਮੱਝ ਖੜੀ ਆ।
ਇੱਕ ਸੱਠ
ਦੇਖ ਸਕਦੇ ਹੋ ਪੂਰੀਆਂ ਟੌਪ ਕੁਆਲਿਟੀ ਦੇ ਮੱਝ ਆ ਤੇ ਗਾਈ ਆ ਬਾਈ, ਦੇਖ ਸਕਦੇ ਹੋ ਤੁਸੀਂ।
ਐ ਕੁੜੀ ਐ ਕਿਵੇਂ ਨਿਕਲਦਾ।
ਬਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਆ ਧਨੌਲਾ ਪਸ਼ੂ ਮੰਡੀ ਦੇ ਉੱਤੇ। ਬਾਈ ਮੱਝ ਲੈ ਕੇ ਆਇਆ ਬਾਈ। ਪਹਿਲਾਂ ਤੁਸੀਂ ਮੱਝ ਚੈੱਕ ਕਰ ਸਕਦੇ ਹੋ, ਕੱਦ ਕਾਠ ਦੇਖ ਸਕਦੇ ਹੋ ਮੈਂਸ ਦਾ ਤੁਸੀਂ, ਵਧੀਆ ਸੁਨੱਖੀ ਮੈਂਸ ਆ। ਆਰਡਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਜੋਧਪੁਰ ਪਾਖਰ ਤੋਂ ਬਾਈ।
ਠੀਕ ਆ ਬਾਈ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ ਇਹ?
ਇਹ ਵੀ ਬਠਿੰਡੇ ਜ਼ਿਲ੍ਹੇ ਚ ਪੈਂਦਾ ਬਾਈ।
ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ।
ਹਾਂ ਬਾਈ।
ਅੱਜ ਕਿੰਨੀਆਂ ਮੱਝਾਂ ਲੈ ਕੇ ਆਏ ਹੋ ਬਾਈ ਅੱਜ ਇੱਥੇ?
ਅਸੀਂ ਬਾਈ ਦੋ ਮੱਝਾਂ ਲੈ ਕੇ ਆਏ
ਠੀਕ ਆ ਬਾਈ, ਜੇ ਗੱਲ ਕਰੀਏ ਵੀ ਆਹ ਮੈਂਸ ਦੀ ਆਪਾਂ ਹਨਾ, ਇਹਦਾ ਕੀ ਮੁੱਲ ਕਰਦੇ ਹੋ?
ਹਾਂ। ਇਹਦਾ ਜੀ ਇੱਕ ਨੱਬੇ ਕਰਦੇ ਹਾਂ ਬਾਈ।
ਇੱਕ ਲੱਖ ਨੱਬੇ ਹਜ਼ਾਰ ਰੁਪਈਆ ਹਨਾ ਬਾਈ, ਮਾਨ ਤਾਨ ਹੋ ਜੂ ਬਾਈ?
ਹਾਂ, ਹੋ ਜਾਊਗਾ ਬਾਈ ਮੌਕੇ ਤੇ।
ਠੀਕ ਆ ਬਾਈ, ਜੇ ਗੱਲ ਕਰੀਏ ਇਹਦੀ ਡਿਟੇਲ ਬਾਰੇ ਕਰੀਏ ਬਾਈ, ਦੁੱਧ ਦੱਧ ਦੀ ਕੀ ਪੋਜੀਸ਼ਨ ਇਹਦੀ?
ਹਾਂ, ਦੁੱਧ ਆ ਬਾਈ ਇਹਦਾ ਪੰਦਰਾਂ ਲੀਟਰ ਹੈ।
ਪੰਦਰਾਂ ਲੀਟਰ ਦੁੱਧ ਆ ਬਾਈ।
ਹਾਂ ਬਾਈ।
ਕਿੰਨਵੇਂ ਸੂਏ ਆ ਬਾਈ ਇਹ?
ਇਹ ਬਾਈ ਤੀਜੇ ਸੂਏ ਸੂਈ ਹੈ।
ਤੀਜੇ ਸੂਏ ਮੈਂਸ ਆ ਬਾਈ। ਘਰ ਦੀ ਆ ਬਾਈ ਇਹ?
ਹਾਂ ਬਾਈ, ਘਰ ਦੀ ਮੈਂ ਆ।
ਘਰ ਦੀ ਆ ਬਾਈ, ਦੇਖ ਸਕਦੇ ਹੋ ਤੁਸੀਂ।
ਹਾਂ, ਕੱਟੀ ਹੈ ਬਾਈ।
ਮਗਰ ਇਹਦੇ ਕੀ ਆ ਬਾਈ? ਮਗਰ ਇਹਦੇ ਕੱਟੀ ਆ, ਕੱਟੀ ਆ ਨਾ ਬਾਈ।
ਹਾਂ, ਅੱਠ ਦਿਨਾਂ ਦੀ ਸੂਈ ਆ ਬਾਈ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ,
ਹਾਂ ਹਾਂ, ਅੱਠ ਦਿਨਾਂ ਦੀ ਸੂਈ।
ਚੈੱਕ ਕਰ ਸਕਦੇ ਹੋ ਬਾਈ। ਨੰਬਰ ਆਪਾਂ ਬਾਅਦ ਚ ਪੁੱਛਾਂਗੇ।
ਤੋ ਤੋਰ ਤੋ ਤੋਰ ਕੇ ਦਿਖਾ ਦਨੇ ਬਾਈ।
ਇੱਕ ਬਾਈ ਕੋਲੇ ਹੋਰ ਤੋਰ ਕੇ ਦਿਖਾ ਦੇ ਬਾਈ ਪਹਿਲਾਂ ਮੱਝ। ਲਓ ਬਾਈ, ਦੇਖ ਸਕਦੇ ਹੋ ਤੁਸੀਂ, ਆਰਡਰ ਚੈੱਕ ਕਰ ਸਕਦੇ ਹੋ ਮੈਂ ਦਾ ਤੁਸੀਂ। ਲਓ ਬਾਈ, ਇੱਕ ਮੈਂਸ ਬਾਈ ਕੋਲੇ ਆਹਾ ਬਾਈ, ਇਹਨੂੰ ਵੀ ਤੋਰ ਕੇ ਦਿਖਾ ਦੇ ਬਾਈ ਮਾੜਾ ਜਿਹਾ। ਦੇਖ ਸਕਦੇ ਹੋ ਬਾਈ, ਬਾਈ ਕੋਲੇ ਦੋ ਮੱਝਾਂ ਨੇ।
ਹੂੰ, ਭੈਣ, ਇੱਕ
ਆਰਡਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਬਾਈ ਇਹਦੀ ਕੀ ਡਿਮਾਂਡ ਆ ਗਈ?
ਇੱਕ ਪੈਂਤੀ ਆ ਬਾਈ ਇਹਦਾ।
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਬਾਈ, ਦੇਖ ਸਕਦੇ ਹੋ ਤੁਸੀਂ। ਵੀ ਗੱਲ ਕਰੀਏ ਇਹਦੇ ਦੁੱਧ ਦੀ ਬਾਈ, ਕੀ ਦੁੱਧ ਆ ਇਹਦੇ ਥੱਲੇ?
ਦੁੱਧ ਥੱਲੇ ਬਾਈ ਬਾਰਾਂ ਲੀਟਰ।
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਆ ਬਾਈ। ਕਿੰਨਵੇਂ ਸੂਏ ਆ ਬਾਈ ਇਹ?
ਇਹ ਬਾਈ ਤੀਜੇ ਕੇ ਹੋਊਗੀ ਬਸ।
ਤੀਜੇ ਸੂਏ। ਇਹ ਵੀ ਘਰ ਦੀ ਆ ਬਾਈ?
ਹਾਂ ਬਾਈ, ਘਰ ਦੀਆਂ ਆਪਣੇ ਬਾਈ।
ਇਹ ਵੀ ਘਰ ਦੀ ਆ ਬਾਈ, ਦੇਖ ਸਕਦੇ ਹੋ ਤੁਸੀਂ।
ਹਾਂ,
ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮੁੱਲ ਆ ਬਾਈ, ਮਾਨਤਾਨ ਇਹਦੇ ਚੋਂ ਵੀ ਹੋ ਜੂ ਬਾਈ।
ਹੋ ਜੂਗਾ ਬਾਈ ਮਾਨਤਾਨ ਮੌਕੇ।
ਠੀਕ ਆ ਬਾਈ, ਆਪਣਾ ਮੋਬਾਈਲ ਨੰਬਰ ਬੋਲਿਓ ਬਾਈ।
ਅਠਾਨਵੇਂ ਪੰਜ ਸੌ ਚੁਰੰਜਾ ਬਾਈ ਸੰਤਾਲੀ ਦੋ ਸਤਾਰਾਂ।
ਠੀਕ ਆ ਜੀ, ਆਹ ਨੰਬਰ ਆ ਬਾਈ। ਬਾਈ ਕੋਲੇ ਦੋ ਮੱਝਾਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ, ਬਹੁਤ ਹੀ ਘੱਟ ਰੇਟ ਦੇ ਵਿੱਚ, ਕੋਈ ਬਾਈ ਨੇ ਰੇਟ ਵੀ ਜ਼ਿਆਦਾ ਨਹੀਂ ਮੰਗਿਆ ਹਨਾ, ਠੀਕ ਰੇਟ ਮੰਗਿਆ ਹੈਗਾ। ਦੇਖ ਸਕਦੇ ਹੋ, ਤੁਹਾਨੂੰ ਇੱਕ ਮੱਝ ਪਹਿਲਾਂ ਵੀ ਦਿਖਾਈ ਤੀ, ਦੁਬਾਰਾ ਚੈੱਕ ਕਰਾ ਦਿੰਦੇ ਹਾਂ ਹਨਾ ਬਾਈ। ਮਾਨਤਾਨ ਬਾਈ ਕਹਿੰਦਾ ਬਾਈ ਹੋ ਜਾਊਗਾ ਦੋਨਾਂ ਮੱਝਾਂ ਦੇ ਵਿੱਚੋਂ ਹੀ। ਬਾਈ ਦਾ ਮੋਬਾਈਲ ਨੰਬਰ ਬਾਈ ਨੇ ਦੱਸ ਹੀ ਦਿੱਤਾ, ਬਾਈ ਨੂੰ ਇੱਕ ਵਾਰੀ ਕਾਲ ਜ਼ਰੂਰ ਕਰਿਓ ਬਾਈ, ਮਾਨਤਾਨ ਜ਼ਰੂਰ ਕਰਦੀ ਬਾਈ, ਆਪਣੇ ਕੋਈ ਵੀਡੀਓ ਦੇਖ ਕੇ ਕਾਲ ਕਰੇ।
ਕਰ ਦਿਆਂ ਬਾਈ, ਕਰ ਦਿਆਂ, ਕਰ ਦਿਆਂਗੇ ਬਾਈ, ਕਰ ਕਰ।
ਚੰਗਾ, ਠੀਕ ਆ ਬਾਈ, ਓਕੇ, ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਹਾਂ ਧਨੋਲਾ ਪਸ਼ੂ ਮੰਡੀ ਦੇ ਉੱਤੇ। ਬਾਈ ਅੱਜ ਇੱਕ ਨਾ ਇੱਥੇ ਮੱਝ ਲੈ ਕੇ ਆਇਆ, ਬਾਈ ਤੋਂ ਪੁੱਛਦੇ ਹਾਂ ਮੱਝ ਦੀ ਡਿਟੇਲ ਤੇ ਜਾਣਦੇ ਆ ਬਾਈ ਤੋਂ ਦੁੱਧ ਤੇ ਪਿੰਡ। ਦੇਖ ਸਕਦੇ ਹੋ ਮੱਝ, ਦੇਖ ਸਕਦੇ ਹੋ ਬਾਈ ਤੁਸੀਂ, ਫੂਲ ਵਾਲੀ ਮੱਝ ਆ ਗਈ, ਪੂਰੀ ਘੈਂਟ ਮੱਝ ਆ ਗਈ, ਦੇਖ ਸਕਦੇ ਹੋ ਤੁਸੀਂ। ਮਗਰ ਕੀ ਆ ਬਾਈ ਇਹਦੇ?
ਮਗਰ ਕੱਟਾ ਜੀ।
ਮਗਰ ਕੱਟਾ ਗਾ।
ਕੁਆਲਿਟੀ ਚੈੱਕ ਕਰਦੇ ਹੋ, ਆਰਡਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਫੇਸ ਕੁਆਲਿਟੀ ਚੈੱਕ ਕਰ, ਸਿੰਗਾਂ ਦੀ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਥੋੜੇ ਬੜੇ ਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਆ? ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ?
ਠੀਕ ਠਾਕ, ਵਧੀਆ ਜੀ। ਜੱਸਾ ਭੈਣੀ ਤੋਂ ਆਏ ਜੀ।
ਭੈਣੀ ਜੱਸਾ ਤੋਂ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ, ਬਰਨਾਲਾ ਜੀ।
ਬਾਈ ਕੀ ਡਿਮਾਂਡ ਕਰਦੇ ਹੋ ਮੱਝ ਦੀ?
ਇਹ ਜੀ ਤੀਜੇ ਸੂਏ ਮੱਝ ਆ ਜੀ।
ਤੀਜੇ ਸੂਏ ਮੈਂਸ ਆ ਬਾਈ।
ਹਾਂ ਜੀ, ਕੱਲ ਦੀ ਸੂਈ।
ਘਰ ਦੀ ਆ ਬਾਈ ਇਹ?
ਹਾਂ ਹਾਂ, ਘਰ ਦੀ ਆ ਜੀ।
ਘਰ ਦੀ ਆ ਬਾਈ, ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਈ ਇਹਦੀ ਦੁੱਧ ਦੀ ਡਿਟੇਲ ਦੀ ਗੱਲ ਕਰੀਏ, ਦੁੱਧ ਦਾ ਤੇ ਕੀ ਹੈ ਇਹਦੇ ਥੱਲੇ?
ਹਾਂ, ਦੁੱਧ ਜੀ ਬਾਰਾਂ ਲੀਟਰ ਆ ਜੀ।
ਬਾਰਾਂ ਲੀਟਰ ਦੁੱਧ ਆ।
ਹਾਂ ਜੀ।
ਇਸ ਟਾਈਮ ਤਿਆਰ ਹੈਗਾ?
ਹਾਂ ਜੀ, ਪਰਸੋਂ ਸੂਈ ਆ ਜੀ।
ਠੀਕ ਆ ਬਾਈ, ਪਰਸੋਂ ਸੂਈ ਆ ਬਾਈ ਕਹਿੰਦਾ। ਆਰਡਰ ਚੈੱਕ ਕਰ ਸਕਦੇ ਹੋ ਮੈਂ ਇਹਦਾ ਤੁਸੀਂ। ਜੇ ਗੱਲ ਕਰੀਏ ਬਾਈ ਇਹਦੇ ਰੇਟ ਦੀ?
ਰੇਟ ਇਹਦਾ ਦੋ ਲੱਖ ਦਸ ਹਜ਼ਾਰ ਮੰਗਦੇ ਆ ਜੀ, ਬਾਕੀ ਮਾਣ ਤਾਣ ਕਰ ਦਾਂਗੇ ਜੀ।
ਦੋ ਲੱਖ ਦੋ ਲੱਖ ਦਸ ਹਜ਼ਾਰ ਰੁਪਿਆ ਰੇਟ ਆ ਬਾਈ। ਆਪਣੀ ਵੀਡੀਓ ਦੇਖ ਕੇ ਜੋ ਕੋਈ ਤੁਹਾਨੂੰ ਕਾਲ ਕਰਦਾ ਤਾਂ ਮਾਨ ਤਾਨ ਕਰੋਗੇ?
ਹਾਂ, ਮਾਣ ਤਾਣ ਖੁੱਲਾ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਦੇਖ ਕੇ ਆਉਂਦੇ।
ਮਾਨ ਤਾਨ ਬਾਈ ਕਹਿੰਦਾ ਕਰਦਾ। ਕਿੰਨਾ ਮੁੱਲ ਕਰਿਆ ਤੈਂ?
ਦੋ ਲੱਖ ਦਸ ਹਜ਼ਾਰ ਕਰਿਆ ਜੀ।
ਦੋ ਲੱਖ ਦਸ ਹਜ਼ਾਰ ਰੁਪਿਆ ਮੁੱਲ ਆ ਬਾਈ, ਦੇਖ ਸਕਦੇ ਹੋ ਤੁਸੀਂ। ਬਾਈ ਨੂੰ ਕਾਲ ਜ਼ਰੂਰ ਕਰਿਓ ਬਾਈ। ਪਿੰਡ ਬਾਈ ਦਾ ਭੈਣੀ ਜੱਸਾ। ਮੱਝ ਬਹੁਤ ਚੰਗੀ ਆ, ਹੈਟ ਹੂਟ ਦੀ ਦੇਖ ਸਕਦੇ ਹੋ ਤੁਸੀਂ।
ਦੋ ਦਸ ਕਰਦੇ ਹਾਂ, ਮੁੱਲ ਤਾਂ ਕਰਨੇ ਪੈਂਦਾ।
ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਸਤਾਨਵੇਂ ਅੱਠ ਸੌ ਗਿਆਰਾਂ ਜੀ, ਉਨੱਤੀ ਜ਼ੀਰੋ ਸਤਾਰਾਂ ਜੀ।
ਠੀਕ ਆ ਬਾਈ। ਆਹ ਨੰਬਰ ਆ ਬਾਈ ਬਾਈ ਦਾ। ਬਾਈ ਨੂੰ ਇੱਕ ਵਾਰੀ ਕਾਲ ਜ਼ਰੂਰ ਕਰੋ। ਬਾਈ ਕੋਲ ਮੱਝ ਬਹੁਤ ਟੌਪ ਕੁਆਲਿਟੀ ਦੀ ਆ। ਓਕੇ ਬਾਈ, ਧੰਨਵਾਦ।
ਠੀਕ ਆ ਵੀਰ।